Aradhana Aradhana Aradhana, ਤੇਰੀ ਆਰਾਧਨਾ।
Thank you Jesus. ਸਾਰਾ ਜਲਾਲ
ਆਰਾਧਨਾ,
ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਮਿਲੇ।
ਆਰਾਧਨਾ, ਆਰਾਧਨਾ, ਤੇਰੀ ਆਰਾਧਨਾ।
ਹਾਲੇਲੂਇਆ।
ਮੈਂ ਵਾਂਗ ਉਕਾਬਾਂ ਦੇ ਉੱਡਦਾ ਹੀ ਜਾਵਾਂਗਾ, ਮੈਂ ਤੇਰੀ ਮਹਿਮਾ ਕਰ ਕਰਕੇ ਨਵਾਂ ਬਲ ਮੈਂ ਪਾਵਾਂਗਾ। ਮੈਂ ਵਾਂਗ ਉਕਾਬਾਂ ਦੇ ਉੱਡਦਾ ਹੀ ਜਾਵਾਂਗਾ, ਤੇਰੀ ਮਹਿਮਾ ਕਰ ਕਰਕੇ ਨਵਾਂ ਬਲ ਮੈਂ ਪਾਵਾਂਗਾ। ਆਰਾਧਨਾ, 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 ਮੇਰੀ ਆਰਾਧਨਾ, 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 ਤੇਰੀ ਆਰਾਧਨਾ। ਸਾਰਿਆਂ ਨੂੰ ਜੈ ਮਸੀਹ ਦੀ।
ਜੈ ਹੈਲੇਲੂਯਾਹ। ਸੋ ਸਾਰਾ ਜਲਾਲ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਮਿਲੇ, ਜੋ ਜਲਾਲ ਦਾ ਬਾਦਸ਼ਾਹ ਹੈ। ਪ੍ਰਭੂ ਸਭ ਨੂੰ ਬਰਕਤ ਦੇ, ਸਭ ਦੇ ਅੰਗ ਸੰਗ ਹੋਏ, ਸਭ ਦੇ ਪਰਿਵਾਰ ਦੀਆਂ ਜ਼ਰੂਰਤਾਂ ਨੂੰ ਸਦਾ ਪੂਰਾ ਕਰੇ ਅਤੇ ਤਮਾਮ ਪਰੇਸ਼ਾਨੀਆਂ ਤੋਂ, ਵਿਰੋਧੀ ਸ਼ੈਤਾਨ ਦੀਆਂ ਚਾਲਾਂ ਤੋਂ ਅਤੇ ਕੁਦਰਤੀ ਆਫਤਾਂ ਤੋਂ ਸਦਾ ਆਪਣੇ ਲੋਕਾਂ ਨੂੰ ਬਚਾਏ। ਹਾਲੇਲੂਇਆ।